ਸਾਰੇ ਮਹਿਕਮਿਆਂ ਦੀਆਂ ਬਦਲੀਆਂ ਦੀ ਜ਼ਰੂਰਤ ਹੈ ਤੇ ਬਹੁਤ ਸਾਰੇ ਮਹਿਕਮੇ ਬਾਰਡਰ ਤੇ ਭੇਜਣ ਦੀ ਜ਼ਰੂਰਤ ਹੈ। ਦੱਸ ਦਈਏ ਕਿ ਜਦੋਂ ਬਾਰਡਰ ਏਰੀਏ ਵਿੱਚੋਂ ਬਦਲ ਕੇ ਮਹਿਕਮੇ ਮੋਹਾਲੀ ਤੱਕ ਪਹੁੰਚ ਜਾਂਦੇ ਆ, ਬਠਿੰਡੇ ਤੱਕ ਚਲੇ ਜਾਂਦੇ ਆ, ਤਾਂ ਮੋਹਾਲੀ ਵਿੱਚੋਂ ਵੀ ਬਦਲ ਕੇ ਬਾਰਡਰ ਏਰੀਏ ਤੱਕ ਜਾਣੇ ਚਾਹੀਦੇ ਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਸਿਵਲ ਮਹਿਕਮੇ ਨੇ, ਜ਼ਿਆਦਾਤਰ ਹਰ ਇੱਕ ਇਨਸਾਨ ਦਾ ਕੋਈ ਵੀ ਕੰਮ ਹੈ, ਉਸ ਨੂੰ ਇਗਨੋਰ ਕਰ ਦਿੰਦੇ ਆ। ਤਾਂ ਆਹ ਲੋਕ ਪਰੇਸ਼ਾਨ ਕਿਉਂ ਨੇ? ਆਹ ਜਿੰਨੇ ਲੋਕ ਖੜੇ ਨੇ, ਇਹ ਪਰੇਸ਼ਾਨ ਕਿਉਂ ਨੇ? ਜਾਂ ਤਾਂ ਇਹ ਸਰਕਾਰ ਸੁੱਤੀ ਆ, ਤਾਂ ਜਾਂ ਇਹ ਸਰਕਾਰ ਜਿਹੜੀ ਆ, ਉਹ ਆਪਣੇ ਗੋਡੇ ਟੇਕ ਗਈ ਆ। ਤਾਂ ਹੁਣ ਦੱਸ ਦਈਏ ਕਿ ਗੱਲਾਂ ਤੇ ਫਰੰਟੀਆਂ ਤੇ ਕੀਤੇ ਹੋਏ ਕੰਮਾਂ ਦੇ ਜਿਹੜੇ ਆ ਨੀਂਹ ਪੱਥਰ ਧਰਨੇ, ਜਾਂ ਇਹਨਾਂ ਨੂੰ ਉਹੀ ਆਉਂਦੇ ਆ ਜੋ ਪਿਛਲੀਆਂ ਸਰਕਾਰਾਂ ਨੇ ਕੰਮ ਕਰੇ। ਹੁਣ ਮੁਸ਼ਕਲਾਂ ਦੱਸ ਦਈਏ ਕਿ ਆਹ ਮੁਸ਼ਕਲਾਂ ਵੇਖ ਸਕਦੇ ਹੋ, ਮਿੱਟੀ ਦੇ ਢੇਰ ਤੇ ਮਿੱਟੀ ਦੇ ਪਹਾੜ ਲੱਗੇ। ਤਾਂ ਇਹ ਪਹਾੜਾਂ ਦੇ ਵਿੱਚ ਕੀ ਨਜ਼ਰ ਆ ਰਿਹਾ ਤੁਹਾਨੂੰ ਕਿ ਇਹ ਪਹਾੜ ਕਿਉਂ ਲੱਗੇ ਨੇ? ਇਹ ਲੋਕਾਂ ਦੀ ਰੋਜੀ ਰੋਟੀ ਦੇ ਅੱਗੇ ਪਹਾੜ ਲੱਗੇ ਨੇ। ਇਹਨਾਂ ਲੋਕਾਂ ਦੀ ਰੋਜੀ ਰੋਟੀ ਜਿਹੜੀ ਆ, ਉਸ ਦੇ ਅੱਗੇ ਪਹਾੜ ਲੱਗੇ ਨੇ ਕਿ ਮੋਹਾਲੀ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਹੈ ਤੇ ਅਸੀਂ ਮੋਹਾਲੀ ਦੇ ਇਸ ਵੇਲੇ 11 ਫੇਜ਼ 'ਚ ਖੜੇ ਆ। ਤਾਂ ਇਸ ਮਾਰਕੀਟ ਦਾ ਕੰਮ ਤੇ ਇਸ ਮਾਰਕੀਟ ਦੀ ਰੋਜੀ ਰੋਟੀ ਜਿਹੜੀ ਆ, ਉਹ ਕਦੋਂ ਚੱਲੇਗੀ? ਤਾਂ ਦੱਸ ਦਈਏ ਕਿ ਇਸ ਮਾਰਕੀਟ ਦੇ ਸਾਹਮਣੇ ਜਦੋਂ ਸੀਵਰੇਜ ਪਾਇਆ ਗਿਆ, ਸੜਕ ਬਣਾਈ ਗਈ, ਬਿਲਕੁਲ ਕਲੀਅਰ ਕਰ ਦਿੱਤਾ ਗਿਆ, ਤਾਂ ਦੁਬਾਰਾ ਵੇਖਿਆ ਕਿ ਇਹ ਸੀਵਰੇਜ ਜਿਹੜਾ ਇਹ ਛੋਟਾ ਹੈ, ਇਹ ਪਾਈਪ ਛੋਟੀ ਪੈ ਗਈ ਆ, ਤਾਂ ਦੁਬਾਰਾ ਫੇਰ ਪੱਟ ਦਿੱਤਾ। ਤਾਂ ਇਹ ਤਸਵੀਰਾਂ ਹੁਣ ਦੁਬਾਰਾ ਦੀਆਂ ਨੇ ਕਿ ਦੁਬਾਰਾ ਪੱਟ ਕੇ ਢੇਰ ਲਗਾ ਦਿੱਤੇ ਆ। ਹੁਣ ਜਿਉਂ-ਜਿਉਂ ਬਾਰਿਸ਼ ਹੁੰਦੀ ਆ, ਤਾਂ ਇਹਨਾਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਵੱਜਦੀ ਆ, ਇਹਨਾਂ ਦਾ ਕਾਰੋਬਾਰ ਬੰਦ ਹੋ ਜਾਂਦਾ। ਇਹਨਾਂ ਨਾਲ ਗੱਲਬਾਤ ਕਰਦੇ ਆ ਮਾਰਕੀਟ ਵਾਲਿਆਂ ਨਾਲ, ਔਰ ਮਾਰਕੀਟ ਦੇ ਭਰਾ ਜੋ ਦੁਖੀ ਨੇ, ਇਹਨਾਂ ਨਾਲ ਗੱਲਬਾਤ ਕਰਕੇ ਤਾਂ ਤੁਹਾਡੇ ਤੱਕ ਸਾਂਝੀ ਕਰਦੇ ਆ, ਔਰ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਪਹੁੰਚਾਓ ਤਾਂ ਜੋ ਨੀਂਦ ਖੁੱਲੇ, ਮਹਿਕਮਿਆਂ ਤੱਕ ਪਹੁੰਚਣ ਔਰ ਉਹਨਾਂ ਨੂੰ ਦੱਸਣ ਕਿ ਕੰਮ ਕਿਵੇਂ ਹੁੰਦਾ। ਤਾਂ ਇਹ ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਪ੍ਰੋਬਲਮ ਕੀ ਹੈ ਇੱਥੇ? ਕੀ ਪ੍ਰੋਬਲਮ ਆ? ਕਿਉਂ ਤੁਹਾਡੀ ਰੋਜੀ ਰੋਟੀ ਜਿਹੜੀ ਆ ਉਹ ਤੰਗ ਹੋਈ ਪਈ?
ਸਰ, ਇਹ ਕੰਮ ਚੱਲ ਰਿਹਾ 4-5 ਮਹੀਨੇ ਹੋ ਗਏ ਤੇ ਮਾਰਕੀਟ ਜੀ ਮਤਲਬ ਕੋਈ ਵੀ ਅੰਦਰ ਆਣਾ ਨਹੀਂ ਚਾਹੁੰਦਾ। ਜੇ ਮੀਂਹ ਪੈ ਜਾਂਦਾ, ਇਹ ਸਾਰਾ ਬਲੌਕ ਹੋ ਜਾਂਦਾ, ਸਾਰੀ ਗੱਡੀਆਂ ਇੱਧਰ ਫਸ ਜਾਂਦੀ ਹੈ ਜੀ। ਮਾਰਕੀਟ ਜੀ ਕਿਹੜਾ ਵੀ ਦੁਕਾਨਦਾਰ ਖੁਸ਼ੀ ਨਹੀਂ ਹੈ ਜੀ, ਕੰਮ ਕਿਸੇ ਦੁਕਾਨ 'ਚ ਹੀ ਨਹੀਂ ਹੈ, ਸਾਰੇ ਦੁਖੀ ਹੈ। ਕਿ ਕੋਈ ਬੋਲਦਾ ਮੇਰੀ ਦੁਕਾਨ, ਕਈ ਲੋਕਾਂ ਨੇ ਕਿਰਾਇਆ ਦੇਣਾ ਜੀ, ਦੁਕਾਨ ਦਾ ਕਿਰਾਇਆ ਦੇਣਾ।
ਜਿੰਨੇ ਵਰਕਰ ਰੱਖੇ ਆ, ਉਹਨਾਂ ਦਾ ਸਾਰਾ ਖਰਚਾ ਜਿਹੜਾ ਨਿਕਲਣਾ, ਤਨਖਾਹਾਂ ਦੇਣੀਆਂ।
ਹਾਂਜੀ, ਹਾਂਜੀ। ਤੇ ਇਹ ਕਿੱਧਰ ਤੇ ਦੇਣਾ ਆਪਾਂ, ਇੱਧਰ ਤੇ ਦੇਣਾ, ਕੰਮ ਸਾਡੇ ਕੋਲ ਹੈ ਨਹੀਂ, ਟੈਕਸ ਆਪਾਂ ਦੇ ਰਹੇ ਹਾਂ ਜੀ।
ਇਹ ਕਿੰਨੇ ਮਹੀਨੇ ਤੋਂ ਇਹ ਕੰਮ ਰੁਕਿਆ ਹੋਇਆ?
ਇਹ ਸਰ 5 ਮਹੀਨੇ ਹੋ ਗਏ, 4-5 ਮਹੀਨੇ ਹੋ ਗਏ ਜੀ।
4-5 ਮਹੀਨੇ ਹੋ ਗਏ ਆ।
ਹਾਂਜੀ।
ਤਾਂ ਇਹ ਤੇ 15 ਦਿਨ ਕੰਮ ਬਲੌਕ ਹੋਇਆ, ਇਹਦਾ ਫਿਕਰ ਪੈ ਜਾਂਦਾ ਹੈ ਕਿ ਕਿੱਥੋਂ ਰੋਜੀ ਰੋਟੀ ਜਿਹੜੀ ਆ ਉਹ ਕਰਨੀ ਹੈ।
ਇਹ ਸਰ ਕੀ ਕरें ਜੀ, ਅਬ ਕੰਮ ਤਾਂ ਹੈ ਹੀ ਨਹੀਂ ਮਾਰਕੀਟ 'ਚ, ਬਸ ਆਏ ਹਾਂ, ਵਿਹਲੇ ਬੈਠੇ ਹਾਂ ਜੀ।
ਹੁਣ ਜਿੰਨੀ ਜਗ੍ਹਾ ਦਾ ਸੀਵਰੇਜ ਪਾਇਆ ਤਾਂ ਉਹਨਾਂ ਸੀਵਰੇਜਾਂ ਨੂੰ, ਮਿੱਟੀ ਨੂੰ ਤਾਂ ਕਲੀਅਰ ਕਰਨਾ ਬਣਦਾ ਨਹੀਂ?
ਸਰ, ਆਪਾਂ ਇਹ ਰਿਕੁਐਸਟ ਕਰਦੇ ਹਾਂ, ਜਿਤਨਾ ਤੁਸੀਂ ਕੰਮ ਕੀਤਾ, ਪਹਿਲਾਂ ਤੁਸੀਂ ਉਹ ਕਲੀਅਰ ਕਰ ਦਿਓ, ਫਿਰ ਤੁਸੀਂ ਅੱਗੇ ਚੱਲੋ। ਤੁਸੀਂ ਕੀ ਕਰ ਰਹੇ ਹੋ? ਇੱਕ ਵਾਰੀ ਪੂਰਾ ਕਰ ਰਹੇ ਹੋ, ਪੂਰਾ ਕਿਲੋਮੀਟਰ ਦਾ ਕਰ ਦੇਣਾ ਪੂਰਾ। ਨਾ ਤਾਂ ਗੱਡੀਆਂ ਆ ਰਹੀ ਹੈ, ਨਾ ਕਸਟਮਰ ਆ ਰਿਹਾ, ਨਾ ਸਾਡੇ ਕੋਲ ਕੋਈ ਆਪਣੇ ਕੋਈ ਪਰਸਨਲ ਇਨਕਮ ਸੋਰਸ ਹੈ। ਤੇ ਆਪਾਂ ਗਵਰਨਮੈਂਟ ਤੇ ਇਹੀ ਦਰਖਾਸਤ ਕਰਦੇ ਹਾਂ ਜੀ ਕਿ ਤੁਸੀਂ ਸਭ ਤੋਂ ਪਹਿਲੇ ਵੀ ਜਿਤਨਾ ਤੁਸੀਂ ਇਹ ਖੁਨਾਈ ਕੀਤੀ ਹੈ ਜੀ, ਇਹ ਪੂਰੀ ਕਰੋ ਤੁਸੀਂ ਪਹਿਲੇ। ਅਸੀਂ ਬਹੁਤ ਪਰੇਸ਼ਾਨ ਹੈ ਜੀ।
ਤੇ ਲੋਕਾਂ ਨੇ ਤਾਂ ਕਿਹਾ ਸੀ ਬਦਲਾਅ ਵਾਲੀ ਸਰਕਾਰ ਆਉਣੀ ਆ, ਬਦਲਾਅ ਵਾਲੀ ਸਰਕਾਰ ਨੇ ਆਪਣਾ ਰੰਗ ਵਿਖਾਉਣਾ ਹੈ, ਤਾਂ ਹੁਣ ਉਹ ਬਦਲਾਅ ਵਾਲੀ ਸਰਕਾਰ ਦਾ ਵੀ ਰੰਗ ਵੇਖ ਰਹੇ ਹੋ?
ਸਰ, ਬਦਲਾਵ ਤਾਂ ਮੈਨੂੰ ਕੁਝ ਨਹੀਂ ਲੱਗਿਆ ਜੀ। ਲਾਸਟ ਈਅਰ ਵੀ ਕੰਮ ਹੋਇਆ ਜੀ ਇੱਧਰ।
ਵਿੱਚ ਵੀ ਇੱਥੇ ਕੰਮ ਹੋਇਆ, ਕੀ ਹੋਇਆ ਕੰਮ? ਇੱਥੇ ਸਰਕਾਰਾਂ ਨੇ ਕੰਮ ਕੀਤੇ ਆ। ਇੱਥੇ ਪਾਣੀ ਆ ਗਿਆ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਘਰਾਂ ਵਿੱਚ ਗੋਡੇ ਗੋਡੇ ਪਾਣੀ ਸੀਗਾ, 4-4 ਫੁੱਟ ਤੱਕ ਪਾਣੀ ਆਇਆ। ਸਾਰੇ ਫਰਿੱਜ ਸਾਡੇ, ਹਰ ਇੱਕ ਚੀਜ਼ ਖਰਾਬ ਹੋ ਗਈ, ਬਿਸਤਰੇ ਤੱਕ ਖਰਾਬ ਹੋਏ। ਸਰਕਾਰ ਨੇ ਕੋਈ ਆ ਕੇ ਨਹੀਂ ਪੁੱਛਿਆ। ਆਹ ਹੁਣ ਸੀਵਰੇਜ ਪਾਣ ਲੱਗੇ ਆ, ਉਹ ਵੀ ਛੋਟੀਆਂ ਪਾਈਪਾਂ ਪਹਿਲਾਂ ਇਹਨਾਂ ਨੇ ਪਾਤੀਆਂ, ਜਿਹਦੇ ਕਾਰਨ ਕੋਈ ਪਾਣੀ ਇੱਥੇ ਨਹੀਂ ਨਿਕਲਿਆ। ਹੁਣ ਵੱਡੀਆਂ ਪਾਈਪਾਂ ਪਾ ਰਹੇ ਨੇ, ਪਰ ਪਾਣੀ ਉਦੋਂ ਪਾ ਰਹੇ ਨੇ ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ ਨੇ। ਹੁਣ ਵੱਡੀਆਂ ਪਾਈਪਾਂ ਪਾ ਰਹੇ, ਨਾਲ ਸਾਡੇ ਲੋਕਾਂ ਦਾ ਕੰਮ, ਸਾਰਾ ਕੰਮ ਖਤਮ ਕਰਤਾ ਇਹਨਾਂ ਨੇ। ਔਰ ਇਹ ਮਿੱਟੀ ਦੇ ਕਾਰਨ ਕੋਈ ਇੱਥੇ ਬੰਦਾ ਨਹੀਂ ਆ ਰਿਹਾ ਅੰਦਰ, ਨਾ ਇੱਥੇ ਚਿੱਕੜ ਇੰਨਾ ਹੋ ਜਾਂਦਾ ਹੈ ਕਿ ਬੰਦੇ ਕੋਲ ਲੰਘਿਆ ਨਹੀਂ ਜਾਂਦਾ।
ਇੱਕ ਦੋ ਬੋਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਤੋਂ ਸੁਣਿਆ ਸੀ ਕਿ ਕਈ ਵਾਰੀ ਅਸੀਂ ਵੇਖਿਆ ਕਿ ਪਹਿਲਾਂ ਸੜਕ ਬਣ ਜਾਂਦੀ ਆ, ਫਿਰ ਪਾਈਪ ਪਾਉਣ ਵਾਲੇ ਆ ਜਾਂਦੇ ਆ, ਫਿਰ ਤਾਰਾਂ ਪਾਉਣ ਵਾਲੇ ਆ ਜਾਂਦੇ ਆ, ਤਾਂ ਫਿਰ ਕਹਿੰਦੇ ਆ ਜੀ ਜਲਦੀ ਬਣਾਓ, ਅਸੀਂ ਫਿਰ ਪੱਟਣੀ ਆ, ਸਾਡਾ ਫਿਰ ਕੋਈ ਕਨੈਕਸ਼ਨ ਰਹਿ ਗਿਆ, ਜਿਵੇਂ BSNL ਦਾ। ਤਾਂ ਹੁਣ ਦੱਸ ਦਈਏ ਕਿ ਉਵੇਂ ਜਿਹੇ ਹਾਲਾਤ ਇੱਥੇ ਆ ਕਿ ਪਹਿਲਾਂ ਛੋਟੀਆਂ ਪਾਈਪਾਂ ਪਾਈਆਂ ਜਾਂਦੀਆਂ, ਫਿਰ ਸੜਕ ਬਣਾਈ ਜਾਂਦੀ ਆ, ਤਾਂ ਫਿਰ ਪੱਟ ਕੇ ਢੇਰ ਲਾਏ ਜਾਂਦੇ ਆ, ਤਾਂ ਹੁਣ ਵੱਡੀਆਂ ਪਾਈਪਾਂ ਪਾਈਆਂ ਜਾਂਦੀਆਂ। ਤਾਂ ਇਹ ਵੱਡੀਆਂ ਪਾ ਕੇ ਤਾਂ ਮਿੱਟੀ ਕਿੰਨਾ ਸਮਾਂ ਇੱਥੇ ਰਹੇਗੀ, ਇਹ ਲੋਕ ਕਿੰਨਾ ਸਮਾਂ ਪਰੇਸ਼ਾਨ ਰਹਿਣਗੇ? ਅਗਰ ਇਹ ਇੱਕ ਹਫ਼ਤੇ ਦੇ ਵਿੱਚ ਕੰਮ ਕਲੀਅਰ ਨਹੀਂ ਹੁੰਦਾ ਤਾਂ ਅਸੀਂ ਹਫ਼ਤੇ ਬਾਅਦ ਫੇਰ ਇੱਥੇ ਗੇੜਾ ਮਾਰਾਂਗੇ, ਫੇਰ ਇਹਨਾਂ ਦਾ ਪੱਖ ਜਿਹੜੇ ਆ ਲਵਾਂਗੇ, ਫੇਰ ਅਸੀਂ ਮਹਿਕਮੇ ਤੱਕ ਵੀ ਜਾਵਾਂਗੇ, ਫੇਰ ਉਹਨਾਂ ਤੋਂ ਪੁੱਛਾਂਗੇ ਕਿ ਕਮੀਆਂ ਕੀ ਆ ਔਰ ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਔਰ ਜੇ ਵੀਡੀਓ ਵਿੱਚ ਤੁਸੀਂ ਕਹਿਣਾ ਚਾਹੁੰਦੇ ਹੋ ਕੋਈ ਤਾਂ ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।